ਛੋਟਾ ਦਿਓਰ ਸੀ, ਉਹਨਾਂ ਦੇ ਨਾਲ ਉਹਨਾਂ ਦਾ ਬਹਿਣ ਖਲੋਣ ਸੀ, ਉਹਨਾਂ ਦੇ ਨਾਲ ਕੰਮ ਕਾਰ ਤੇ ਜਾਂਦੇ ਹੁੰਦੇ ਸੀ। ਤੇ ਜਦੋਂ ਉਹਨਾਂ ਨੇ ਇੱਕ ਵਾਰੀ ਮਤਲਬ ਕਿ ਘਰ ਉਹ ਲੈ ਵੀ ਗਏ, ਵੀ ਆਪਣੇ ਕੰਮ ਤੇ ਲੈ ਵੀ ਗਏ, ਫੇਰ ਬਹਾਨੇ ਨਾਲ ਸਾਡੇ ਘਰ ਆਏ ਤੇ ਉਹਨਾਂ ਨੂੰ ਪੁੱਛਦੇ ਸੀ ਕਿ ਉਹ ਘਰ ਹੈਗੇ ਆ? ਤੇ ਮੈਂ ਕਿਹਾ ਨਹੀਂ। ਫਿਰ ਆਪੇ ਬੂਹਾ ਢੋਹ ਕੇ ਮੇਰੇ ਅੰਦਰ ਆ ਗਿਆ ਤੇ ਮੇਰੇ ਨਾਲ ਜ਼ਬਰਦਸਤੀ ਕੀਤੀ। ਜਦੋਂ ਮੈਂ ਨਾ ਕੀਤੀ, ਮੈਂ ਰੌਲਾ ਪਾਉਣ ਦੀ ਕੋਸ਼ਿਸ਼ ਵੀ ਕੀਤੀ ਤੇ ਉਹਨੇ ਮੇਰੇ ਛੋਟੇ ਬੱਚੇ ਤੇ ਪਿਸਤੌਲ ਰੱਖ ਦਿੱਤਾ। ਉਹਨੇ ਮੈਨੂੰ ਡਰਾਵਾ ਦਿੱਤਾ ਕਿ ਮੈਂ ਤੇਰੇ ਬੱਚੇ ਨੂੰ ਗੋਲੀ ਮਾਰ ਦਿਆਂਗਾ। ਫਿਰ ਮੈਂ ਡਰ ਗਈ, ਫਿਰ ਮੈਂ ਕੋਈ ਰੌਲਾ ਨਹੀਂ ਪਾਇਆ। ਫਿਰ ਉਹਨੇ ਮੇਰਾ ਬਲਾਤਕਾਰ ਕੀਤਾ। ਤੇ ਜਦੋਂ ਮੇਰਾ ਸਹੁਰਾ ਘਰ ਆਇਆ, ਉਹਨਾਂ ਨੂੰ ਮੈਂ ਦੱਸਿਆ, ਜਦੋਂ ਉਹਨਾਂ ਦੇ ਘਰ ਉਲਾਂਭਾ ਦੇਣ ਗਏ, ਉਹਨਾਂ ਦੇ ਨਾਲ ਕੁੱਟਮਾਰ ਕਰਕੇ ਤੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਘੱਲ ਦਿੱਤਾ। ਉਹਨਾਂ ਨੇ ਸਾਡੇ ਪੂਰੇ ਪਰਿਵਾਰ ਤੇ ਪਰਚਾ ਕਰਵਾ ਦਿੱਤਾ, ਉਲਟਾ ਸਾਡੇ ਪੂਰੇ ਪਰਿਵਾਰ ਤੇ ਪਰਚਾ ਕਰਵਾ ਦਿੱਤਾ।
ਤੇ ਹੁਣ ਇਨਸਾਫ ਦੀ ਮੰਗ ਕਰਦੇ ਹੋ?
ਹਾਂਜੀ।
ਮੇਰਾ ਨਾਮ ਪ੍ਰਵੀਨ ਕੌਰ, ਮੈਂ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਤੋਂ ਜ਼ਿਲ੍ਹਾ ਪ੍ਰਧਾਨ ਹਾਂ, ਅਜਨਾਲੇ ਤੋਂ।
ਤੇ ਕੀ ਅੱਜ ਦੀ ਘਟਨਾ ਬਾਰੇ ਕੋਈ ਜਾਣਕਾਰੀ?
ਇਹ ਘਟਨਾ ਇਹ ਜੇ ਕਿ ਇਹ ਲੜਕੀ ਰਮਨਦੀਪ ਕੌਰ, ਪਤਨੀ ਜੋਬਨ ਸਿੰਘ, ਪਿੰਡ ਗ੍ਰੰਥਗੜ੍ਹ ਤੋਂ, ਇਹਨਾਂ ਦੇ ਨਾਲ ਕੁਝ ਲੋਕ ਸੀ, ਉਹਨੇ ਇਹਦੇ ਨਾਲ ਧੱਕੇਸ਼ਾਹੀ ਕੀਤੀ ਆ, ਬਲਾਤਕਾਰ ਕੀਤਾ ਗੁੜੀਆ ਦਾ। ਦੋ ਬੱਚੇ ਆ ਇਹਦੇ ਛੋਟੇ, ਤੇ ਇਹਨਾਂ ਦੇ ਘਰ ਕੰਧ ਟੱਪ ਕੇ ਇਹਦੇ ਨਾਲ ਬਲਾਤਕਾਰ ਕੀਤਾ ਔਰ ਇਹਦੇ ਬੱਚੇ ਦੇ ਜਿਹੜੇ ਗੰਨ ਰੱਖ ਕੇ ਜ਼ਬਰਦਸਤੀ ਕੀਤੀ ਆ। ਇਹਨਾਂ ਦੇ ਜਦੋਂ ਉਹਨਾਂ ਦੇ ਘਰ ਇਹਦਾ ਪਰਿਵਾਰ ਉਲਾਂਭਾ ਦੇਣ ਗਿਆ, ਇਹਨੇ ਆਪਣੇ
ਹੁਣ ਕੀ ਮੰਗ ਕਰਦੇ ਹੋ ਇਨਸਾਫ ਦੀ, ਕਿਹਨਾਂ ਨੂੰ ਮਿਲੇ ਹੋ?
ਅਸੀਂ ਇਹੀ ਇਨਸਾਫ ਮੰਗ ਕਰਦੇ ਹਾਂ ਕਿ ਇਹਨੂੰ ਜਿਹੜਾ ਲੜਕੀ ਨੂੰ ਇਨਸਾਫ ਮਿਲਣਾ ਚਾਹੀਦਾ, ਰਮਨਦੀਪ ਕੌਰ ਨੂੰ।
ਮਿਲੇ ਹੋ ਕਿਸੇ ਪੁਲਿਸ ਅਫਸਰ ਨੂੰ?
ਹਾਂਜੀ, ਐਸਐਸਪੀ ਸਾਹਿਬ ਦੇ ਪੇਸ਼ ਹੋਏ ਸੀਗੇ, ਇੱਥੇ ਵੀ ਆਏ, ਇਹਨਾਂ ਨੇ ਦਰਖਾਸਤਾਂ ਦਿੱਤੀਆਂ, ਪਰ ਅਜਨਾਲੇ ਥਾਣੇ ਦੇ ਵਿੱਚ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ।
ਕੀ ਨਾਂ ਤੁਹਾਡਾ?
ਮੈਂ ਏਕਤਾ ਸਰਕਾਰ।
ਪਿੰਡ ਕਿਹੜਾ ਜੀ?
ਪਿੰਡ ਅੰਮ੍ਰਿਤਸਰ।
ਇਹ ਕੀ ਲੱਗਦੀ ਕੁੜੀ ਹੈ?
ਇਹ ਮੇਰੀ ਭਰਜਾਈ ਹੈ, ਮੇਰੀ ਛੋਟੀ ਦੇਵਰਾਨੀ ਹੈ, ਉਹਦੇ ਭਰਾ ਦੀ ਵਾਈਫ ਹੈ, ਮੇਰੀ ਭਰਜਾਈ ਲੱਗਦੀ ਹੈ।
ਕੀ ਵਾਪਰਿਆ ਇਹਨਾਂ ਨਾਲ?
ਆਪਣੇ ਨਾਲ ਹੋਈ ਸੀ ਘਟਨਾ ਹੈ ਕਿ ਪਹਿਲੇ ਵੀ ਇਹਨਾਂ ਨੇ ਮੈਨੂੰ ਇੱਕ ਦੋ ਵਾਰ ਦੱਸਿਆ ਸੀ, ਨਿੱਕੀ ਮੇਰੀ ਦੇਵਰਾਨੀ ਨੇ, ਕਿ ਮੇਰੀ ਭਰਜਾਈ ਦੇ ਉੱਤੇ ਨਾ ਜੋ ਨੂਰ ਹੈ, ਉਹ ਕਈ ਵਾਰ ਆਂਦਾ ਸੀ, ਬੁਰੀ ਨਿਗਾਹ ਰੱਖਦਾ ਸੀ। ਤਾਂ ਆਪਾਂ ਕਈ ਵਾਰ ਸੋਚਿਆ ਕਿ ਚਲੋ ਕੋਈ ਨਾ, ਵੇਖਦੇ ਆ ਕਿ ਕੀ ਬਣਦਾ ਕਿ ਨਹੀਂ ਬਣਦਾ। ਬਾਅਦ ਚ ਉਹਨੇ ਛੋਟਾ ਦੇਵਰ ਮੇਰਾ, ਮਤਲਬ ਛੋਟਾ ਭਰਾ ਦੇਵਰਾਨੀ ਦਾ, ਉਹਨੂੰ ਲੈ ਕੇ ਗਿਆ, ਉਹਨੂੰ ਲੈ ਆ ਕੇ ਕੰਮ ਤੇ ਲਗਵਾਇਆ। ਕੰਮ ਦੇ ਬਹਾਨੇ ਰੋਜ਼ ਉਹਨਾਂ ਆਣਾ ਜਾਣਾ ਰਹਿੰਦਾ ਹੀ। ਕਈ ਵਾਰੀ ਉਹ ਕੰਧ ਵੀ ਟੱਪਦਾ ਹੈ। ਇਸ ਗੱਲੋਂ ਮੇਰੀ ਭਰਜਾਈ ਨੇ ਬੋਲਿਆ ਵੀ ਸੀ ਉਹਨੂੰ ਕਿ ਤੂੰ ਕੰਧ ਟੱਪ ਕੇ ਆਂਦਾ ਤੇ ਬੂਹਾ ਖੜਕਾ ਲਿਆ ਕਰ ਜਾਂ ਕੁਛ ਵੀ। ਕਹਿੰਦਾ ਕਿ ਨਹੀਂ, ਮੈਂ ਇੱਦਾਂ ਹੀ ਆਣਾ ਵਾ, ਮੈਂ ਕੰਧ ਟੱਪ ਕੇ ਹੀ ਆਣਾ। ਕਈ ਵਾਰ ਇਹਨੇ ਆਪਣੇ ਹਸਬੈਂਡ ਨੂੰ ਵੀ ਦੱਸਿਆ, ਸੱਸ ਨੂੰ ਵੀ ਦੱਸਿਆ, ਸਹੁਰੇ ਨੂੰ ਵੀ ਦੱਸਿਆ, ਲੇਕਿਨ ਉਹ ਨਹੀਂ ਮਾਨਿਆ।
ਚਲੋ ਆ ਗੱਲ ਮੁੱਕੀ। ਇੱਕ ਦਿਨ ਘਰ ਕੋਈ ਨਹੀਂ ਸੀ, ਹਸਬੈਂਡ ਨਹੀਂ ਸੀ, ਸਾਰੇ ਕੰਮ ਕਾਜ ਤੇ ਗਏ ਸੀ, ਸੱਸ ਵੀ ਇਹਦੀ ਬਾਹਰ ਪੱਠੇ ਲੈਣ ਗਈ ਸੀ। ਤਾਂ ਇੱਕ ਦਿਨ ਘਰ 'ਚ ਆਇਆ, ਪਹਿਲੇ ਇਹਨੇ ਬੂਹਾ ਖੜਕਾਇਆ, ਖੜਕਾ ਕੇ ਬੋਲਿਆ ਕਿ ਘਰ 'ਚ ਕੋਈ ਹੈਗਾ? ਇਹਨੇ ਕਹਾ ਨਹੀਂ ਆਖਿਆ। ਕਹਿ ਰਹੇ ਕਿ ਮੈਨੂੰ ਘਰ 'ਚ ਆਉਣ ਦੇ। ਇਹਨੇ ਮਨਾ ਕੀਤਾ ਮੇਰੀ ਭਰਜਾਈ ਨੇ ਕਿ ਮੈਂ ਨਹੀਂ ਆਉਣ ਦੇਣਾ। ਤਾਂ ਉਹਨੇ ਕੰਧ ਟੱਪ ਕੇ ਫਿਰ ਅੰਦਰ ਚਲਾ ਗਿਆ। ਅੰਦਰ ਜਾਣ ਦੇ ਬਾਅਦ ਇਹਦੇ ਨਾਲ ਜ਼ਬਰਦਸਤੀ ਕਰਨ ਲੱਗਿਆ, ਇਹਦੇ ਨਾਲ ਬੋਲਣ ਲੱਗਿਆ ਕਿ ਤੂੰ ਮੇਰੇ ਨਾਲ ਗੱਲਬਾਤ ਕਰ, ਮੇਰੇ ਨਾਲ ਗੱਲਬਾਤ ਚਾਲੂ ਕਰ। ਇਹਨੇ ਮਨਾ ਕੀਤਾ ਕਿ ਨਹੀਂ, ਮੈਂ ਇਹੋ ਜਿਹੀ ਕੋਈ ਕੁੜੀ ਨਹੀਂ ਹੈ, ਮੇਰਾ ਵਿਆਹ ਹੋ ਗਿਆ, ਮੇਰੇ ਦੋ ਬੱਚੇ ਹੈ, ਮੈਂ ਆਪਣੇ ਪਤੀ ਨਾਲ ਪ੍ਰੇਮ ਰੱਖਦੀ ਹਾਂ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਗਨ ਰੱਖਤੀ ਕਿ ਅਗਰ ਤੂੰ ਉੱਚੀ ਰੌਲਾ ਪਾਇਆ, ਮੈਂ ਤੇਰੇ ਮੁੰਡੇ ਨੂੰ ਮਾਰ ਦੇਣਾ ਔਰ ਮੈਂ ਤੋਂ ਭੱਜ ਜਾਣਾ, ਕਿਸੇ ਨੂੰ ਪਤਾ ਨਹੀਂ ਲੱਗਣਾ। ਉਹਨੇ ਧਮਕੀ ਦਿੱਤੀ। ਉਹਦੇ ਬਾਅਦ ਇਹਦੇ ਨਾਲ ਗਲਤ ਕੰਮ ਕੀਤਾ, ਬਲਾਤਕਾਰ ਕੀਤਾ। ਆਪਾਂ ਦਰਖਾਸਤ ਕਰਾਉਣ ਗਏ ਸੀ, ਜਦੋਂ ਉਹਦੇ ਹੋਣ ਤੋਂ ਪਹਿਲੇ ਇਹਨੇ ਆਪਣੇ ਸਹੁਰੇ ਨੂੰ ਦੱਸਿਆ, ਮੇਰੇ ਫਾਦਰ ਜੀ ਨੂੰ, ਮੇਰੇ ਮਦਰ ਜੀ ਨੂੰ, ਮੇਰੇ ਭਰਾ ਨੂੰ, ਮਤਲਬ ਮੇਰੇ ਦਵਰਾਨੀ ਦੇ ਭਰਾ ਨੂੰ ਦੱਸਿਆ, ਤਾਂ ਉਹ ਸਾਰੇ ਇਹਨਾਂ ਦੇ ਘਰ ਲਾਮਾ ਲੈਣ ਗਏ ਤੇ ਤੁਹਾਡਾ ਮੁੰਡਾ ਆਇਆ ਵਾ, ਇਸ ਤਰ੍ਹਾਂ ਮੇਰੀ ਨੂੰਹ ਦੇ ਨਾਲ ਆਹ ਮਾੜੀ ਹਰਕਤ ਕੀਤੀ ਹੈ। ਮੇਰੇ ਪਿਓ ਨੂੰ, ਮਤਲਬ ਮੇਰੇ ਦਵਰਾਨੀ ਦੇ ਪਿਓ ਨੂੰ ਮਾਰਿਆ, ਕੁੱਟਿਆ ਮਾਰਿਆ। ਜਦੋਂ ਕੁੱਟ ਮਾਰ ਹੋਈ, ਉਹਦੇ ਬਾਅਦ ਆਪਾਂ ਥਾਣੇ ਆਏ। ਥਾਣੇ ਆਉਣ ਦੇ ਬਾਵਜੂਦ ਆਪਾਂ ਦਰਖਾਸਤ ਦਿੱਤੀ, ਸਾਡੀ ਦਰਖਾਸਤ ਦੀ ਕੋਈ ਸੁਣਵਾਈ ਨਹੀਂ, ਉਲਟਾ ਸਾਡੇ ਤੇ ਪਰਚਾ ਹੋ ਗਿਆ। ਮੇਰੇ ਪਰਿਵਾਰ ਤੇ, ਮੇਰੇ ਦੇਵਰਾਨੀ ਦਾ ਸਾਰਾ ਪਰਿਵਾਰ ਤੇ ਪਰਚਾ ਕੀਤਾ ਗਿਆ। ਮੈਂ ਆਪਣਾ ਪਰਿਵਾਰ ਛੱਡ ਕੇ, ਮੇਰੀ ਨਿੱਕੀ ਦੇਵਰਾਨੀ, ਮੇਰੀ ਵੱਡੀ ਦੇਵਰਾਨੀ, ਜਠਾਨੀ, ਆਪਾਂ ਸਾਰਾ ਆਪਣਾ ਪਰਿਵਾਰ ਛੱਡ ਕੇ ਆਏ ਆ। ਆਹ ਵਿਚਾਰੀ ਮੇਰੀ ਭਾਬੀ, ਇਹਦੀ ਕੋਈ ਗਲਤੀ ਨਹੀਂ। ਸਾਡੀ ਸੁਣਵਾਈ, ਹੱਥ ਜੋੜ ਕੇ ਬੇਨਤੀ ਹੈ ਤੁਹਾਡੇ ਅੱਗੇ ਕਿ ਸਾਡੀ ਸੁਣਵਾਈ ਹੋ ਜਾਏ, ਸਾਨੂੰ ਇਨਸਾਫ ਮਿਲੇ।